ਘਰ ਦੇ ਕੋਲੇ ਉੱਥੇ ਪੁਲਿਸ ਬੈਠੀ ਆ, ਪਹਿਲਾਂ ਇੱਥੇ ਆ ਗਈ ਸੀ, ਤਾਂ ਜਗਮੀਤ ਨਾਲ ਗੱਲਬਾਤ ਕਰਾਂਗੇ ਵੀ ਪੁਲਿਸ ਕਿਵੇਂ ਅੱਜ ਕੱਦੂ ਕਰਦੇ ਨੂੰ ਵੀ ਘੇਰਨ ਆ ਗਈ, ਕੀ ਮਸਲਾ ਬਣਿਆ। ਜਗਮੀਤ ਸਾਡੇ ਨਾਲ ਮੌਜੂਦ ਹੈ। ਬਾਈ ਜਗਮੀਤ, ਠੀਕ ਹੋ?
ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਕਿਵੇਂ ਖੇਤਾਂ 'ਚ ਵੀ ਪੁਲਿਸ ਤੁਰੀ ਫਿਰਦੀ ਹੈ? ਹੈਂ?
ਪਤਾ ਨਹੀਂ ਉਹਨਾਂ ਨੂੰ ਐਂ ਲੱਗਦਾ ਕਿ ਸੜਕਾਂ ਛੁੜਕਾਂ ਤੇ ਰਹਿਣ ਸੋਹਣੇ ਲੱਗਦੇ ਆ, ਪਰ ਆਪਾਂ ਆਪਦੇ ਕੰਮਕਾਜ ਕਰਨ ਵਾਲੇ, ਕਿਰਤ ਕਰਨ ਵਾਲੇ ਬੰਦੇ ਆ।
ਹਾਂ।
ਤੇ ਜਿਵੇਂ ਪਾਣੀ ਦੀ ਵਾਰੀ ਸੀ ਰਾਤ, ਸਾਰੀ ਰਾਤ ਪਾਣੀ ਲਾਉਂਦੇ ਸੀਗੇ ਤੇ ਦਿਨੇ ਕੋਈ ਜਿੰਨਾ ਕੋਈ ਕਿੱਲਾ ਡੇਢ ਖੰਡ ਭਰਿਆ ਜਿੰਨਾ, ਉਹਨੂੰ ਰਫੜ ਕਰਨ ਲਈ ਕੋਸ਼ਿਸ਼ ਕੀਤੀ। ਮਤਲਬ ਦਿਨੇ ਛੇ ਵਜੇ ਦਾ ਟਰੈਕਟਰ ਜੋੜ ਕੇ, ਕਿਉਂਕਿ ਇੱਥੇ ਆਪਣੇ ਵਾਹਣ ਥੋੜ੍ਹੇ ਰੇਤਲੇ, ਇਹਨਾਂ ਨੂੰ ਰਫੜ ਵੀ ਦੂਰਾ ਤੀਰਾ ਕਰਨਾ ਪੈਂਦਾ।
ਕੱਦੂ ਨੂੰ ਰਫੜ ਬੋਲਦੇ।
ਕਾ ਰਫੜ ਬੋਲ ਦਿੰਦੇ ਆ, ਕੱਦੂ ਬੋਲਦੇ ਨੇ, ਚਲੋ ਏਰੀਆ ਦੀ ਆਪੋ ਆਪਣੀ ਭਾਸ਼ਾ। ਤੇ ਉਹ ਅਸੀਂ ਮੈਂ ਤਾਂ ਸਵੇਰੇ ਕਰ ਰਿਹਾ ਸੀ ਤੇ ਮੈਨੂੰ ਕੁਦਰਤੀ ਉਹਨਾਂ ਦਾ ਫੋਨ ਆਇਆ, ਤੇ ਜਿਵੇਂ ਮੇਰਾ ਲੈਬੋਰਟਰੀ ਦਾ ਕੰਮ ਆ, ਸੁਬਾਹ ਸੁਬਾਹ ਵੀ ਆਪਾਂ ਨੂੰ ਐਂ ਹੁੰਦਾ ਵੀ ਕੋਈ ਅਨਨੋਨ ਨੰਬਰ ਆਇਆ ਤੁਹਾਨੂੰ ਦੱਸ ਦਿਆਂਗੇ ਵੀ ਜਾਇਆ ਜਾਊਗਾ ਜਾਂ ਨਹੀਂ। ਉਹ ਮੈਂ ਚੱਕਿਆ, ਆਂਦੇ ਵੀ ਫਲਾਣਾ ਸਿੰਘ ਬੋਲਦਾ ਮੈਂ, ਬਲਵੰਤ ਸਿੰਘ ਏਐਸਆਈ, ਮਿਲਣਾ ਜੀ। ਮੈਂ ਕਿਹਾ ਜੀ ਆਇਆਂ ਨੂੰ ਖੇਤ। ਤੇ ਫਿਰ ਉਹਨਾਂ ਦੇ ਘਰੇ ਪਰਿਵਾਰ ਮੈਂਬਰਾਂ ਨੇ ਕਿਹਾ ਵੀ ਉਹਨਾਂ ਦੇ ਖੇਤ ਆ ਵੀ ਕੰਮ ਕਰਦਾ, ਉਹਨੇ ਕਿਤੇ ਨਹੀਂ ਜਾਣਾ ਅੱਜ, ਸਾਨੂੰ ਪਤਾ ਵੀ ਉਹਦਾ ਅੱਜ ਬੰਦੇ ਆਉਣੇ ਆ। ਮੇਰੇ ਤਾਂ ਬੰਦੇ ਵੀ ਭਜਾਤੇ ਇਹਨਾਂ ਨੇ, ਕਿਉਂਕਿ ਜਦੋਂ ਪੁਲਿਸ ਆਈ ਫਿਰ ਉਹਨਾਂ ਨੂੰ ਜਵਾਬ ਦੇਣਾ ਪਿਆ ਵੀ ਝੋਨਾ ਲੱਗਣਾ ਕਿ ਨਹੀਂ ਲੱਗਣਾ, ਹਨਾ।
ਹੂੰ।
ਤੇ ਉਹ ਜਦੋਂ ਆਏ ਉਹਨਾਂ ਨੇ ਕਿਹਾ ਵੀ ਚਲੋ, ਫਿਰ ਇਹ ਫਿਰ ਵਾਪਸ ਆ ਗਏ, ਨਹੀਂ ਜੀ ਮਿਲਣਾ ਤੂੰ ਘਰੇ ਆ। ਮੈਂ ਕਿਹਾ ਮੈਂ ਹੁਣ ਕੰਮ ਛੱਡ ਕੇ ਘਰੇ ਕਿਵੇਂ ਆਵਾਂ, ਹੁਣ ਮਸਾਂ ਤਾਂ ਖੇਤ ਜਾਈਦਾ, ਦੋ ਚਾਰ ਘੰਟੇ ਟਾਈਮ ਹੁੰਦਾ, ਤੁਸੀਂ ਇੱਥੇ ਆ ਜਾਓ। ਫਿਰ ਆਏ ਸੀ, ਇੱਥੇ ਖੜੇ ਰਹੇ, ਮੈਂ ਤੁਹਾਨੂੰ ਵੀਡੀਓ ਦੇ ਦਿੰਦਾ। ਖੇਤ ਆਏ, ਲੈ ਕੇ ਜਾਣਾ ਜੀ, ਸਾਹਿਬ ਦਾ ਹੁਕਮ ਹੋਇਆ, ਪਤਾ ਨਹੀਂ ਕਿਹੜੇ ਸਾਹਿਬ ਦਾ ਹੁਕਮ ਹੋਇਆ ਵੀ ਜੀ ਉੱਥੇ ਹੀ ਰੱਖਣਾ। ਮੈਂ ਕਿਹਾ ਜੀ ਗੱਲ ਹੈਗੀ ਤਾਂ ਦੱਸੋ, ਕੋਈ ਐਫ ਆਈ ਆਰ ਨੰਬਰ ਜਾਂ ਕੋਈ ਕੁਛ ਵੀ ਕਿਤੇ ਵੀ ਤੁਹਾਨੂੰ ਲੱਗਦਾ ਵੀ ਮੈਂ ਕੋਈ ਜ਼ੁਲਮ ਕੀਤਾ ਤਾਂ ਜ਼ੁਲਮ ਦੇ ਤਹਿਤ ਮੇਰੀ ਗ੍ਰਿਫਤਾਰੀ ਪਾਓ, ਐਵੇਂ ਕਿਉਂ ਫੜ ਕੇ ਲੈ ਕੇ ਜਾਣਾ ਤੁਸੀਂ?
ਹੂੰ। ਖੇਤ ਕੰਮ ਕਰਦਾ ਹੀ ਬੰਦਾ ਕੀ ਗੁਨਾਹ ਕਰਦਾ ਗਲਤ ਹੈ?
ਨਹੀਂ ਚਲੋ ਆਪਾਂ ਨਾਲ ਪੱਤਰਕਾਰੀ ਕਰਦੇ ਹਾਂ, ਉਹਨਾਂ ਨੂੰ ਪੱਤਰਕਾਰੀ ਗੁਨਾਹ ਹੀ ਲੱਗਦੀ ਹੁੰਦੀ, ਜੋ ਸੱਚੀ ਗੱਲ ਕਰਾਂਗੇ ਉਹ ਚੀਜ਼ ਗੁਨਾਹ ਲੱਗਦੀ ਹੈ। ਪਰ ਆਪਾਂ ਉਸ ਟਾਈਮ ਖੇਤ ਆ ਸੁਬਾਹ, ਅੱਜ ਕੋਈ ਇਹ ਰੌਲਾ ਪਤਾ ਕੀ ਸੀਗਾ, ਗੱਲ ਕਲੀਅਰ ਹੋਈ ਬਾਅਦ ਚ।
ਹਾਂਜੀ।
ਇਹ ਜਿਹੜਾ ਰੌਲਾ ਮੁੰਡਾ ਚੜੇਵਾਨ ਵਾਲਾ ਇੱਥੇ ਬੱਸ ਸਟੈਂਡ ਦੇ ਬਾਹਰ ਕੋਈ ਪੁਲਿਸ ਤੋਂ ਸਿਕਿਉਰਿਟੀ ਦੀ ਮੰਗ ਕਰਨ ਦੇ ਤਹਿਤ ਧਰਨਾ ਲਾਇਆ ਸੀ, ਪੁਲਿਸ ਦੇ ਧਿਆਨ 'ਚ ਆ ਸਾਰੀ ਗੱਲ, ਕੋਈ ਇਹ ਨਹੀਂ ਮਤਲਬ, ਤੇ ਸਾਰੇ ਲੋਕਾਂ ਦੇ ਵੀ ਧਿਆਨ 'ਚ ਆ। ਉੱਥੇ ਇੱਕ ਨੌਜਵਾਨ ਕੋਈ ਚੜੇਵਾਨ ਦਾ ਮੁੰਡਾ ਗੁਰਵਿੰਦਰ ਸਿੰਘ, ਉਹ ਲੰਘ ਰਿਹਾ ਸੀ। ਉਹ ਜਦੋਂ ਲੰਘ ਰਿਹਾ ਸੀ ਉਹਨਾਂ ਦੀ ਕੋਈ ਮਾੜੀ ਮੋਟੀ ਬਹਿਸ ਹੋਈ, ਬਹਿਸ ਤੋਂ ਬਾਅਦ ਉਹਨਾਂ ਨੇ ਗੱਡੀ ਚੋਂ ਲਾਹ ਕੇ ਉਹਨੂੰ ਕੁੱਟਿਆ। ਮਤਲਬ ਕੋਈ ਵੀ ਪੰਜਾਬ ਦਾ ਕੋਈ ਵੀ ਅਫਸਰ, ਕੋਈ ਵੀ ਬੰਦਾ ਇਹ ਦਿਲ ਤੇ ਹੱਥ ਰੱਖ ਕੇ ਕਹਿ ਦੇ ਵੀ ਇਹ ਬੰਦਾ ਨਜਾਇਜ਼ ਨਹੀਂ ਕੁੱਟਿਆ, ਵੀ ਇਹ ਜਾਇਜ਼ ਕੁੱਟਿਆ ਸੀ, ਇਹਦੀ ਕੋਈ ਗਲਤੀ ਸੀ, ਮੀਡੀਆ ਦੀ ਕਵਰੇਜ ਦੇ ਤਹਿਤ ਕੁੱਟਿਆ ਗਿਆ ਬੰਦਾ।
ਹੂੰ।
ਹੁਣ ਉਹਦੇ ਜ਼ਮਾਨੇ ਦੇ ਵਿੱਚ ਉਹਨਾਂ ਦੀ ਕਵਰੇਜ ਕੀਤੀ, ਪਰਿਵਾਰ ਨੇ ਬੁਲਾਇਆ ਸਾਨੂੰ, ਤਾਂ ਜੋ ਵੀ ਬੁਲਾਵੇ ਅਸੀਂ ਤਾਂ ਜਾਂਦੇ ਹਾਂ। ਵੇਖੋ ਪੱਤਰਕਾਰੀ ਦਾ ਸਾਡਾ ਫਰਜ਼ ਆ, ਧਰਮ ਆ, ਕਰਮ ਆ, ਵੀ ਆਪਾਂ ਕਰਦੇ ਹਾਂ। ਤੇ ਉੱਥੇ ਸਾਨੂੰ ਬੁਲਾਇਆ, ਅਸੀਂ ਗਏ, ਅਸੀਂ ਤਾਂ ਹੋਰ ਮਤਲਬ ਇਹ ਨਹੀਂ ਇਕੱਲੇ ਆਪਾਂ ਮੁਕਤਸਰ ਦੇ ਵਿੱਚ ਕੁਦਰਤੀ ਵਾਰਦਾਤ ਹੀ ਪਹਿਲੀ ਹੋਈ ਆ, ਪਾਸੇ ਆਸੇ ਜਾਈਦਾ, ਪੱਤਰਕਾਰੀ ਕਰੀਦੀ ਆ, ਜੇ ਕੋਈ ਬੁਲਾਉਂਦਾ ਤੇ ਅਸੀਂ ਜਾਂਦੇ ਹਾਂ।
ਹੂੰ।
ਅਸਲ ਵਿੱਚ ਅੱਡੋ ਅੱਡ ਫੀਲਡਾਂ ਬਣ ਜਾਂਦੀਆਂ, ਕੋਈ ਕਿਸ ਕਿਸੇ ਨੂੰ ਕਿਸ ਮੁੱਦੇ ਤੇ ਬੁਲਾ ਲੈਂਦਾ, ਕੋਈ ਕਿਸ ਨੂੰ ਕਿਸੇ ਮੁੱਦੇ ਤੇ ਬੁਲਾ ਲੈਂਦਾ। ਉਹਦੇ ਤਹਿਤ ਅਸੀਂ ਉਹਦੀ ਕਵਰੇਜ ਕੀਤੀ। ਉਸ ਤੋਂ ਬਾਅਦ ਉਹਨਾਂ ਦਾ ਇੱਕ ਇਕੱਠ ਸੀ, ਉਹ ਵੀ ਕਵਰੇਜ ਕੀਤਾ, ਉੱਥੇ ਅਸੀਂ ਸੀਗੇ। ਉਸ ਦੇ ਤਹਿਤ ਉਸ ਦਿਨ ਤੋਂ ਹੀ ਪੁਲਿਸ ਆਪਦੇ ਮਤਲਬ ਕਿ ਮਨ ਦੇ ਵਿੱਚ ਜੋ ਉਹਨਾਂ ਦੇ ਹੁੰਦਾ ਵੀ ਇਹ ਬੰਦੇ ਖਰਾਬ ਕਰਦੇ ਜਾਂ ਕੁਛ ਕਰਦੇ, ਪਰ ਸਾਡਾ ਕੋਈ ਕਿਸੇ ਨਾਲ ਕੋਈ ਮਕਸਦ ਨਹੀਂ।
ਹੂੰ ਹੂੰ।
ਉੱਦਣ ਵੀ ਦੱਸਿਆ ਇਹ ਹੈ ਕਿ ਉਹਨਾਂ ਦੀ ਕੋਈ ਮੀਟਿੰਗ ਸੀ, ਮੀਟਿੰਗ 'ਚ ਨਹੀਂ ਜਾਣਾ।
ਕੀ ਮਸਲਾ ਅੱਜ ਕੀ ਦੱਸਿਆ ਇਹਨਾਂ ਨੇ ਫਿਰ ਜਦੋਂ ਆਏ? ਅੱਛਾ।
ਮੀਟਿੰਗ 'ਚ ਮੀਟਿੰਗ ਕੀ ਸੀਗੀ ਵੀ ਇਹ ਹੀ ਸੀਗੀ ਵੀ ਸੋਮਵਾਰ ਤੱਕ ਇਹਨਾਂ ਪੁਲਿਸ ਨੂੰ ਟਾਈਮ ਦਿੱਤਾ ਸੀ ਉਹ ਬੰਦਾ ਫੜ ਲਓ, ਤੇ ਪਰ ਉਹ ਬੰਦਾ ਨਹੀਂ ਫੜਿਆ।
ਮੇਰੇ ਤੱਕ ਤਾਂ ਇਹ ਖਬਰ ਨਹੀਂ ਕਿ ਫੜ ਲਿਆ, ਹੋ ਸਕਦਾ ਫੜ ਲਿਆ ਹੋਵੇ ਪੁਲਿਸ ਨੇ, ਕੋਈ ਵੱਡੀ ਗੱਲ ਨਹੀਂ ਗੀ। ਕਈ ਵਾਰ ਇਹ ਜਨਤਕ ਨਹੀਂ ਕਰਦੇ ਗੱਲਾਂ।
ਤੇ ਮੀਟਿੰਗ ਦਾ ਸੁਨੇਹਾ ਲੱਗਿਆ, ਤੁਹਾਨੂੰ ਪਤਾ ਸੀ ਮੀਟਿੰਗ ਹੋਣੀ ਆ ਕਿ ਨਹੀਂ?
ਮੀਟਿੰਗ ਦਾ ਮੈਨੂੰ ਰਾਤ ਉਸ ਨੌਜਵਾਨ ਦਾ ਖੁਦ ਦਾ ਫੋਨ ਆਇਆ। ਮੈਂ ਕਿਹਾ ਵੀਰੇ ਮੇਰਾ ਖੇਤ ਕੰਮ ਆ, ਮੈਂ ਤਾਂ ਦਸ ਗਿਆਰਾਂ ਵਜੇ ਤੋਂ ਬਾਅਦ ਫ੍ਰੀ ਹੋ ਸਕਦਾ। ਆਪਾਂ ਤਾਂ ਪਹਿਲਾਂ ਹੀ ਉਹਨੂੰ ਕਿਹਾ ਸੀ ਵੀ ਜੇ ਮੀਟਿੰਗ ਤੁਹਾਡੀ, ਤੁਸੀਂ ਮੀਟਿੰਗ ਕਰ ਲਓ, ਜੋ ਤੁਹਾਡਾ ਹੋਊਗਾ ਅਸੀਂ ਕਵਰੇਜ ਕਰ ਦਿਆਂਗੇ ਤੁਹਾਨੂੰ। ਆਪਾਂ ਤੁਹਾਨੂੰ ਇਹ ਗੱਲ ਕਹੀ। ਉਸ ਤੋਂ ਬਾਅਦ ਦਿਨੇ ਤਾਂ ਆਪਣੇ ਦਾ ਚੇਤਾ ਵੀ ਨਹੀਂ ਸੀ ਵੀ ਅੱਜ ਮੀਟਿੰਗ ਤੇ ਜਾਣਾ, ਕਿਉਂਕਿ ਪਹਿਲਾਂ ਆਪਦੇ ਘਰ ਦੇ ਕੰਮ ਜ਼ਰੂਰੀ ਹੁੰਦੇ, ਬਾਅਦ ਚ ਵੇਖੀਦਾ ਹਨਾ।
ਹਾਂਜੀ,
ਤੇ ਉਹਦੇ ਤਹਿਤ ਇੱਥੇ ਪੁਲਿਸ ਆਈ। ਬੜੀ ਮੈਂ ਤਾਂ ਕਹਿੰਦਾ ਮਾੜੀ ਗੱਲ ਆ, ਜਿੰਨਾ ਸਾਡੇ ਤੇ ਐਨਰਜੀ ਵੇਸਟ ਕਰ ਰਹੇ ਹੋ, ਇੰਨੀ ਤੁਸੀਂ ਉਧਰ ਐਨਰਜੀ ਵੇਸਟ ਕਰੋ।
ਚਲੇ ਗਏ ਕਿ ਹਜੇ ਇੱਥੇ ਹੀ? ਜੇ ਤੁਸੀਂ ਕਿਹਾ ਵੀ ਘਰ ਦਾ ਕੰਮ ਕਰਦਾ ਮੈਂ, ਕੱਦੂ ਕਰਦਾ।
ਨਹੀਂ ਹੁਣ ਉਹ ਉੱਥੇ ਹੁਣ ਤਿੰਨ ਮੁਲਾਜ਼ਮ ਇੱਥੇ ਸੀਗੇ, ਦੋ ਪਤਾ ਨਹੀਂ ਇੱਥੇ ਗੱਡੀ ਲੈ ਕੇ ਗਾਂਹ ਪਿੱਛੇ ਹੋਏ ਨੇ ਕਿ ਕੀ ਆ ਸਿਸਟਮ ਪਤਾ ਨਹੀਂ।
ਹੂੰ
ਮੈਂ ਇੱਕ ਵਾਰੀ ਇੱਥੇ ਖੇਤ, ਹੁਣ ਮੈਂ ਤਾਂ ਰੋਟੀ ਪਾਣੀ ਖਾਣ ਗਿਆ ਸੀ, ਮੈਂ ਤਾਂ ਗਿਆਰਾਂ ਬਾਰਾਂ ਵਜੇ ਤੱਕ ਘਰੇ ਨਹੀਂ ਗਿਆ ਹੈਗਾ, ਕਿਉਂਕਿ ਐਂ ਹੁੰਦਾ ਕਿ ਇੱਧਰ ਰੇਤਲੇ ਵਾਹਣ ਸਾਡੇ ਤਾਂ ਪਾਣੀ ਸੁੱਕ ਜਾਂਦੇ ਜੇ ਖੇਤ ਘਰੇ ਚੱਲ ਜਾਈਏ ਤਾਂ।
ਹੂੰ
ਤੇ ਨਹਿਰੀ ਵਾਰੀ ਸੀਗੀ, ਉਹਦੇ ਲਈ ਟਰੈਕਟਰ ਖੇਤ ਹੀ ਆ। ਆਹ ਹਾਲਤ ਵੇਖ ਲੈ, ਕੋਈ ਇਹ ਨਹੀਂ ਜਾਣ ਕੇ ਬਣਾਈ ਆ। ਜਦੋਂ ਖੇਤ ਹੁੰਦੇ ਉਦੋਂ ਆਹ ਹਾਲਾਤ 'ਚ ਹੁੰਦੇ, ਜਦੋਂ ਉੱਧਰ ਹੁੰਦੇ ਉਦੋਂ ਉਸ ਹਾਲਾਤ 'ਚ ਹੁੰਦੇ ਆ। ਜਿਹੜੇ ਕੰਮ 'ਚ ਹੋਏ, ਜਿਹੋ ਜਿਹੀ ਫੀਲਡ ਹੋਈ, ਉਹੋ ਜਿਹਾ ਪੇਸ ਹੁੰਦਾ। ਪਰ ਗੱਲ ਇਹ ਆ ਵੀ ਮੈਨੂੰ ਐਂ ਲੱਗਿਆ ਵੀ ਬੜੀ ਮਾੜੀ ਗੱਲ ਆ, ਸਾਡੇ ਤੇ ਐਨਰਜੀ ਵੇਸਟ ਕਰਨ ਦੀ ਬਜਾਏ ਜਿਹੜਾ ਵੀ ਉਹ ਜਿਹਨੇ ਵੀ ਉਹ ਮਾੜੀ ਕਰਤੂਤ ਕੀਤੀ ਆ।
ਹੂੰ
ਮਾਹੌਲ ਮੁਕਤਸਰ ਦਾ ਬੜਾ ਸੋਹਣਾ ਮਾਹੌਲ ਹੈ, ਕੋਈ ਇਹ ਨਹੀਂ ਕਿ ਇੱਥੇ ਕੋਈ ਵੀ ਮਤਲਬ ਕਿ ਮੈਨੂੰ ਨਹੀਂ ਲੱਗਦਾ ਕੋਈ ਇੱਕ ਦੋ ਬੰਦਿਆਂ ਨੂੰ ਛੱਡ ਕੇ ਕੋਈ ਇਹ ਗੱਲ ਕਹਿੰਦਾ ਹੋਊਗਾ ਵੀ ਇਹ ਮੁੰਡਾ ਜਾਇਜ਼ ਕੁੱਟਿਆ।
ਬਚਾ ਕਿਉਂ ਰਹੀ ਹੈ ਪੁਲਿਸ ਜਗਮੀਤ ਜਿਵੇਂ?
ਪਤਾ ਨਹੀਂ ਇਹ ਰੱਬ ਜਾਣੇ ਵੀ ਪੁਲਿਸ ਬਚਾ ਰਹੀ ਆ ਕਿ ਪੁਲਿਸ ਤੋਂ ਖੁਦ ਤੋਂ ਹੀ ਉਹ ਬਚ ਕੇ ਭੱਜ ਗਿਆ ਤੇ ਉਹ ਸੂਤ ਨਹੀਂ ਆ ਰਿਹਾ। ਕਈ ਵਾਰ ਇਹ ਵੀ ਹੁੰਦਾ ਨਾ, ਇਹਨਾਂ ਨੂੰ ਐਂ ਲੱਗਦਾ ਵੀ ਉਹਦੇ ਸਬੰਧ 'ਚ ਕੋਈ ਧਰਨਾ ਨਾ ਲੱਗ ਜੇ। ਚਲੋ ਠੀਕ ਹੈ, ਪੁਲਿਸ ਦੀ ਡਿਊਟੀ ਹੈ, ਆਪਦੀ ਪੁਲਿਸ ਡਿਊਟੀ ਕਰੇ ਵੀ ਧਰਨਾ ਨਾ ਲੱਗ ਜੇ, ਕਿਵੇਂ ਰੋਕਣਾ। ਪਰ ਗੱਲ ਇਹ ਹੈ ਵੀ ਜਿੰਨੀ ਐਨਰਜੀ ਸਾਡੇ ਤੇ ਚਾਰ ਚਾਰ ਬੰਦੇ ਲਾਏ, ਤੁਸੀਂ ਚਾਰ ਬੰਦੇ ਇੱਕ ਹੋਰ ਟੀਮ ਬਣਾ ਕੇ ਕਿਸੇ ਪਾਸੇ ਕੱਢੋ ਉਹਨੂੰ, ਕੋਈ ਰਿਸ਼ਤੇਦਾਰੀ ਚ ਆਉਂਦੀ ਚ ਫੀਲਡ ਕਰਨਾ।
ਹੂੰ ਉਹ ਜਿਹੜੀ ਮੀਟਿੰਗ ਸੀ ਉਹਦਾ ਮੇਨ ਡਿਮਾਂਡ ਇਹੀ ਸੀ ਵੀ ਅੱਗੇ ਦੀ ਰਣਨੀਤੀ ਬਣਾਉਣੀ ਸੀ ਕੋਈ।
ਮੀਨ ਉਹ ਤਾਂ ਕੋਈ ਹਜੇ ਬਣਨੀ ਸੀ ਕਿ ਉਹਨਾਂ ਨੇ ਕਿਹਾ ਸੀ ਵੀ ਉਹਦੇ ਵਿੱਚੋਂ ਫੈਸਲਾ ਕੀ ਕਰਨਾ, ਬਾ ਘਰੇ ਬੈਠਣਾ, ਕੋਈ ਵਕੀਲ ਖੜਾ ਕਰਨਾ ਜਾਂ ਕੀ ਕਰਨਾ। ਇਹ ਨਹੀਂ ਸੀ ਉਹਨਾਂ ਜਿੰਨੀ ਆਪਣੇ ਕੋਲ ਇਨਫੋਰਮੇਸ਼ਨ ਸੀ।
ਹੂੰ
ਉਹ ਵੀ ਸ਼ਾਇਦ ਸ਼ਹੀਦਾਂ ਸਾਹਿਬ ਗੁਰਦੁਆਰੇ ਆਉਣ ਦੀ ਉਹਨਾਂ ਗੱਲ ਕੀਤੀ ਸੀ, ਆਪਾਂ ਉੱਥੇ ਆਵਾਂਗੇ, ਕੋਈ ਕੋਈ ਇਹ ਨਹੀਂ ਕੋਈ ਚੌਂਕ 'ਚ ਖੜਨਾ ਸੀ ਜਾਂ ਕੋਈ ਧਰਨਾ ਲਾਉਣ ਦੀ ਗੱਲ ਸੀ। ਧਰਨਾ ਲਾਉਣਾ ਹੋਵੇ ਤਾਂ ਅਗਲਾ ਕੋਈ ਆਵਾਜ਼ ਦਵਾ ਕੇ ਆਵੇ, ਪਰਿਵਾਰ ਅੱਗੇ ਆ, ਕੋਈ ਇਹ ਨਹੀਂ ਵੀ ਅਸੀਂ ਉਹਦੀ ਕੋਈ ਗਵਾਹੀ ਕਰ ਰਹੇ ਸੀ ਜਾਂ ਕੋਈ ਹੋਰ ਬੰਦਾ ਗਵਾਹੀ ਕਰ ਰਿਹਾ ਸੀਗਾ। ਪਰਿਵਾਰ ਹੀ ਮਤਲਬ ਜੋ ਪਰਿਵਾਰ ਤੇ ਫੈਸਲਾ ਸੀਗਾ, ਉਸ ਦਿਨ ਵੀ ਪਰਿਵਾਰ ਤੇ ਸੀ, ਚਾਹੇ ਪਰਿਵਾਰ ਉਸ ਦਿਨ ਵੀ ਆਪਣੇ ਰਾਜੀਨਾਮਾ ਕਰ ਜਾਂਦਾ। ਉੱਥੇ ਪੰਜ ਸੱਤ ਸੌ ਬੰਦਾ ਇਕੱਠਾ ਹੋਇਆ, ਉਹ ਇਹ ਤਾਂ ਨਹੀਂ ਵੀ ਅਸੀਂ ਕੀਤਾ ਜਾਂ ਕਿਸੇ ਨੇ ਕੀਤਾ, ਉਹ ਮਤਲਬ ਕਿ ਆਪ ਮੁਹਾਰੇ ਇਕੱਠ ਹੋਇਆ ਸੀ, ਕਿਸੇ ਨੂੰ ਕੋਈ ਸੁਨੇਹਾ ਨਹੀਂ ਸੀਗਾ। ਪਰ ਗੱਲ ਉਹ ਮਾੜੀ ਹੋਈ ਸੀ, ਜੇ ਹਕੀਕਤ 'ਚ ਵੇਖੀਏ ਉਹ ਗੱਲ ਮਾੜੀ ਸੀ। ਉਸ ਗੱਲ ਦੇ ਤਹਿਤ ਜਿਹੜੀ ਉਹ ਗੱਲ ਹੋਈ ਆ, ਉਸ ਦੇ ਤਹਿਤ ਬੰਦਾ ਫੜਨਾ ਚਾਹੀਦਾ ਸੀਗਾ, ਉਹਨੂੰ ਭਜਾਉਣ ਦੀ ਬਜਾਏ ਜੇ ਇਹ ਸਾਡੇ ਵਰਗਿਆਂ ਨੂੰ ਫੜਨਗੇ ਤਾਂ ਅਸੀਂ ਤਾਂ ਇਹੀ ਕਹਾਂਗੇ ਕਿ ਪੁਲਿਸ ਬਚਾ ਰਹੀ ਉਹਨੂੰ।
ਇਹ ਪਹਿਲਾਂ ਤੁਹਾਨੂੰ ਕਹਿੰਦੇ ਸੀ ਥਾਣੇ ਚੱਲੋ, ਪਹਿਲਾਂ ਥਾਣੇ ਸੱਦਿਆ ਗਿਆ।
ਉਹ ਕਹਿੰਦੇ ਜੀ ਨਹੀਂ ਜੀ, ਉਹ ਉੱਥੇ ਜਾ ਕੇ ਬਹਿ ਜਾਓ। ਮੈਂ ਕਿਹਾ ਫਿਰ ਕੁਛ ਦਿਖਾ ਦਿਓ ਜੇ ਉੱਥੇ ਲੈ ਕੇ ਜਾਣਾ ਤਾਂ, ਤੇ ਤੁਸੀਂ ਲਿਜਾ ਸਕਦੇ ਹੋ, ਤੁਹਾਨੂੰ ਮੈਂ ਕੋਈ ਰੋਕਦਾ ਨਹੀਂ, ਤੁਹਾਡੀ ਡਿਊਟੀ 'ਚ ਕੋਈ ਵਿਘਨ ਨਹੀਂ, ਤੁਸੀਂ ਆਪਣੀ ਡਿਊਟੀ ਕਰਨ ਆਏ ਹੋ, ਤੁਹਾਡਾ ਧੰਨਵਾਦ।
ਹਾਂ
ਕੋਈ ਹੋ ਸਕਦਾ ਮੈਨੂੰ ਆਪ ਨੂੰ ਖੁਦ ਨਾ ਪਤਾ ਹੋਵੇ, ਇੱਕ ਜ਼ਰੂਰੀ ਤਾਂ ਨਹੀਂ ਕਿ ਬੰਦਾ ਮਤਲਬ ਕਿ ਬੰਦੇ ਨੂੰ ਪਤਾ ਹੁੰਦਾ। ਕਈ ਵਾਰ ਕੋਈ ਧੱਕੇ ਨਾਲ ਪਵਾ ਦਿੰਦਾ ਨਾ, ਕੋਈ ਸਿਫਾਰਸ਼ਾਂ ਦੇ ਤਹਿਤ ਕਿਸੇ ਕੇਸਾਂ 'ਚ ਨਾ ਆ ਜਾਂਦੇ ਆ, ਕੋਈ ਸੌ ਗੱਲਾਂ ਹੁੰਦੀਆਂ ਨੇ।
ਹਾਂ
ਪਰ ਉਸ ਦੇ ਤਹਿਤ ਤੁਹਾਨੂੰ ਲੱਗਦਾ ਕੋਈ ਅਸੀਂ ਕੋਈ ਜ਼ੁਲਮ ਕੀਤਾ, ਕੋਈ ਨਹੀਂ, ਕੁਛ ਨਹੀਂ ਕੀਤਾ। ਫਿਰ ਕਹਿੰਦੇ ਉਹਨਾਂ ਨੇ ਅਸੀਂ ਆਪ ਮੁਲਾਜ਼ਮ ਕਹਿੰਦੇ ਕਿ ਅਸੀਂ ਤਾਂ ਆਪ ਕਿਹਾ ਵੀ ਉਹ ਖੇਤ ਕੰਮ ਕਰਦਾ ਪਿਆ। ਫਿਰ ਉਹਨਾਂ ਮੇਰੀਆਂ ਫੋਟੋਆਂ ਫੋਟੋਆਂ ਕਰਕੇ ਪਾਤੀਆਂ, ਹੁਣ ਉਹ ਉੱਥੇ ਕੁਰਸੀ ਡਾਹ ਕੇ ਬੈਠ ਰਹੇ, ਹੁਣ ਕਣੀਆਂ ਹੀ ਆਈਆਂ ਨੇ ਤੇ ਉਹ ਸਾਹਮਣੇ ਘਰੇ ਬਹਿ ਕੇ ਮੈਂ ਤਾਂ ਖੇਤ ਕੰਮ ਕਰੀ ਜਾਂਦਾ, ਤੂੰ ਵੀ ਇੱਥੇ ਆਇਆ, ਇੱਥੇ ਮਿਲਿਆ ਮੈਨੂੰ।
ਕੱਦੂ ਫਿਰ ਕਹਿ ਸਕਦੇ ਪੁਲਿਸ ਦੀ ਨਿਗਰਾਨੀ 'ਚ ਕਰ ਰਹੇ ਹੋ ਤੁਸੀਂ ਫਿਰ?
ਉਹ ਹਾਸੇ ਮਜ਼ਾਕ 'ਚ ਕਹੀਏ ਤੇ ਫਿਰ ਨਿਗਰਾਨੀ 'ਚ ਹੀ ਆ, ਤੇ ਰੋਟੀਆਂ ਤਾਂ ਆਪਦੀਆਂ ਨਹੀਂ ਪੂਰੀਆਂ ਹੁੰਦੀਆਂ, ਘਰ ਦੇ ਗੁਜ਼ਾਰੇ ਇਹੋ ਜਿਹੇ ਹੁੰਦੇ ਆ, ਕਿਸੇ ਨੂੰ ਨਹੀਂ ਖਵਾਈਆਂ ਜਾਂਦੀਆਂ ਹੈਗੀਆਂ। ਜੇ ਸਾਨੂੰ ਮੈਨੂੰ ਮੈਂ ਤਾਂ ਅੱਗੇ ਵੀ ਉਹਨਾਂ ਨੂੰ ਮੁਲਾਜ਼ਮਾਂ ਨੂੰ ਵੀ ਕਿਹਾ ਸੀ, ਮੈਂ ਜੇ ਤੁਹਾਨੂੰ ਮੇਰੇ ਤੱਕ ਕੋਈ ਲੋੜ ਸੀ ਤਾਂ ਮੈਨੂੰ ਫੋਨ ਮਾਰ ਦਿੰਦੇ, ਮੈਂ ਸ਼ਹਿਰ ਹੀ ਆਉਣਾ ਸੀ।
ਆਹ ਕਿਹੜਾ ਭੱਜਣਾ ਸੀਗਾ?
ਅਸੀਂ ਕੋਈ ਮਤਲਬ ਕੋਈ ਕ੍ਰਾਈਮ ਕਰਕੇ ਕੋਈ ਭੱਜਣਾ ਥੋੜ੍ਹਾ ਕਿ ਤੁਹਾਨੂੰ ਮਿਲ ਕੇ ਤੁਹਾਨੂੰ ਦੱਸ ਕੇ ਕਰਦੇ, ਜੇ ਕੋਈ ਕਰਾਂਗੇ ਦੱਸ ਕੇ ਕਰਾਂਗੇ, ਕੋਈ ਇਹ ਨਹੀਂ ਚੋਰੀ ਛਿਪੇ ਵਾਲੇ ਬੰਦੇ ਨਹੀਂ। ਮਤਲਬ ਆਪਾਂ ਨੂੰ ਇਹ ਨਹੀਂ ਆਦਤ ਹੈਗੀ ਕਿ ਮੈਂ ਪੱਤਰਕਾਰੀ ਫੀਲਡ 'ਚ ਵੀ ਆਪਾਂ ਉਸ ਹਿਸਾਬ ਨਾਲ ਹੀ ਵਿਚਰਦੇ ਹਾਂ ਤੇ ਇੱਧਰ ਆਪਦੇ ਕੰਮਾਂ ਧੰਦਿਆਂ 'ਚ ਵੀ ਉਵੇਂ ਵਿਚਰਦੇ ਹਾਂ। ਮਤਲਬ ਇਹ ਨਹੀਂ ਕਿ ਆਪਾਂ ਕੋਈ ਚੋਰ ਚਲਾਕੀ ਵਾਲੀ ਗੱਲ ਕਰਾਂਗੇ, ਇੱਧਰੋਂ ਗੱਲ ਹੋਰ ਦੱਸਾਂਗੇ, ਅਗਲੇ ਪਾਸੇ ਕੋਈ ਹੋਰ ਕਰਾਂਗੇ। ਪਰ ਮੈਨੂੰ ਐਂ ਲੱਗਦਾ ਕਿ ਜਿਹੜੇ ਵੱਡੇ ਅਫਸਰ ਨੇ ਨਾ, ਉਹਨਾਂ ਨੂੰ ਛੋਟੇ ਅਫਸਰ ਥੋੜ੍ਹੇ ਜਿਹੇ ਗੁੰਮਰਾਹ ਕਰ ਰਹੇ ਨੇ ਕਈਆਂ ਦੀ। ਉਹ ਥੱਲੇ ਹੁੰਦਾ ਨਾ ਸਿਸਟਮ, ਜਿੱਥੇ ਤੱਕ ਮੈਂ ਨੋਟ ਕੀਤਾ ਉਸ ਦਿਨ ਧਰਨੇ ਵਾਲੇ ਕੰਮ 'ਚੋਂ ਵੀ ਜਾਂ ਹੋਰ 'ਚੋਂ ਵੀ, ਜਿਹੜੇ ਛੋਟੇ ਮੁਲਾਜ਼ਮ ਨੇ ਉਹ ਉਹਨਾਂ ਨੂੰ ਗੁੰਮਰਾਹ ਕਰਕੇ ਤੇ ਉਹਨਾਂ ਤੱਕ ਗਲਤ ਇਨਫੋਰਮੇਸ਼ਨ, ਗਲਤ ਬੰਦਿਆਂ ਦਾ ਨਾਂ ਦੇਣਾ, ਇਹ ਸਿਸਟਮ ਕਰਨਾ, ਉਹ ਹੀ ਗੇਮ।
ਹੂੰ।
ਜਾਂ ਤਾਂ ਉਹ ਚਾਹੁੰਦੇ ਨੇ, ਪਤਾ ਨਹੀਂ ਉਹਨਾਂ ਬੰਦਿਆਂ ਤੇ ਜਿਹੜੇ ਉਹ ਜਿਨ੍ਹਾਂ ਨੇ ਕਾਂਡ ਜਿਹਾ ਕੀਤਾ ਉਹਨਾਂ ਤੇ ਲੱਗਦੇ ਆ ਵੀ ਉਹ ਚਾਹੁੰਦੇ ਨੇ ਕਿ ਮਾਹੌਲ ਜਿਹਾ ਖਰਾਬ ਹੋ ਜੇ, ਉਹਨਾਂ ਦੇ ਚਾਰ ਪੈ ਜਾਣ ਕਿਸੇ ਪਾਸੋਂ, ਜਾਂ ਇਹ ਮਾਹੌਲ ਆ, ਜਾਂ ਉਹ ਚਾਹੁੰਦੇ ਵੀ ਪੁਲਿਸ ਦਾ ਗੁੱਸਾ ਹੀ ਉਹਨਾਂ ਤੇ ਇੰਨਾ ਵੱਧ ਜੇ, ਜਿੱਦਣ ਸੂਤਰ ਉਹਨਾਂ ਦੇ ਫੈਂਟੀ ਚਾੜ ਦੇਣ, ਜਾਂ ਉਹ ਸਾਡੇ ਤੇ ਲੱਗਦੇ, ਸਾਨੂੰ ਖੁਦ ਨੂੰ ਨਹੀਂ ਪਤਾ। ਪਰ ਉਹ ਮਾਹੌਲ ਜਿਹੜੇ ਥੱਲੇ ਅਫਸਰ ਖਰਾਬ, ਛੋਟੇ ਮੁਲਾਜ਼ਮ।
ਤੇ ਸ਼ਹੀਦ ਪਰਿਵਾਰ ਦੇ ਸ਼ਹੀਦਾਂ ਪਰਿਵਾਰ ਚੋਂ ਤੁਸੀਂ ਇੱਕ ਹਨਾ, ਤੇ ਉਹਦੇ ਕਰਕੇ ਤਾਂ ਨਹੀਂ ਟਾਰਗੇਟ?
ਹਾਂ ਹਾਂ ਉਹ ਹੋ ਸਕਦਾ, ਮਤਲਬ ਕਿ ਇਹ ਕੋਈ ਵੱਡੀ ਗੱਲ ਨਹੀਂ, ਮੈਨੂੰ ਖੁਦ ਨੂੰ ਦੇ ਹੀ ਨਹੀਂ ਰਿਹਾ ਕੁਛ।
ਹੂੰ।
ਹੋ ਸਕਦਾ ਕਿ ਅਸੀਂ ਉਸ ਪਰਿਵਾਰ ਚੋਂ ਆ ਤਾਂ ਕਰਕੇ ਤੰਗ ਕਰਦੇ ਆ, ਪਰ ਕੰਮ ਕਾਜ ਤਾਂ ਆਪਦੇ ਕਰਨੇ ਆ। ਵੇਖੋ ਕਿਰਤ ਕਰਨੀ, ਮੈਂ ਤਾਂ ਇੱਕ ਪੋਸਟ ਵੀ ਪਾਈ ਸੀ, ਜੇ ਨਹੀਂ ਚੰਗੇ ਲੱਗਦੇ ਗੋਲੀ ਮਾਰਦੇ, ਦਸਾਂ ਦਿਨਾਂ ਬਾਅਦ ਭੋਗ ਪੈ ਜਾਂਦਾ ਤੇ ਦਸਾਂ ਦਿਨਾਂ ਬਾਅਦ ਸਾਰੇ ਲੋਕ ਭੁੱਲ ਜਾਂਦੇ ਆ।
ਬਿਲਕੁਲ।
ਇਹ ਉਹ ਜਿਹਨੂੰ ਫਿਰ ਜਿਹਦੇ ਲਈ ਉਹ ਮਸੀਹਾ ਹੁੰਦਾ, ਸਿਰਫ ਉਹ ਬੰਦਾ ਯਾਦ ਕਰਦਾ, ਦੂਜਾ ਬੰਦਾ ਉਹਨੂੰ ਕੋਈ ਯਾਦ ਨਹੀਂ ਕਰਦਾ।
ਹੂੰ।
ਜਿੰਦਾ ਉਹ ਦਾਰੂ ਬਣਦਾ ਜਾਂ ਜਿਹਦੇ ਲਈ ਬਣਿਆ ਹੋਊਗਾ ਕਿਤੇ, ਸਿਰਫ ਉਹ ਜਾਂ ਪਰਿਵਾਰ ਦੇ ਚੇਤੇ ਰਹਿ ਜਾਂਦਾ। ਕੋਈ ਬਾਹਲੇ ਬੰਦੇ ਨਹੀਂ ਹੁੰਦੇ, ਗਿਣਤੀ ਦੇ ਵੀਹ ਪੰਜਾਹ ਬੰਦੇ ਹੁੰਦੇ ਜਿਨ੍ਹਾਂ ਨੂੰ ਬੰਦਾ ਯਾਦ ਰਹਿੰਦਾ।
ਜਗਮੀਤ, ਤੁਹਾਡੇ ਤੋਂ ਇਲਾਵਾ ਕਿੰਨੇ ਜਣੇ ਹੋਰ ਇਸ ਤਰ੍ਹਾਂ ਡਿਟੇਨ ਕੀਤੇ ਆ, ਪਤਾ ਲੱਗਿਆ ਕੋਈ?
ਨਹੀਂ, ਮੇਰੀ ਤਾਂ ਕੋਈ ਬਾਹਲਿਆਂ ਨਾਲ ਗੱਲ ਨਹੀਂ ਹੋਈ ਕਿਉਂਕਿ ਮੇਰੇ ਤੋਂ ਫੋਨ ਨਹੀਂ ਚੱਕਿਆ ਜਾਂਦਾ ਹੈਗਾ, ਕਈ ਟਰੈਕਟਰ ਦੇ ਖੜਕੇ 'ਚ ਪਤਾ ਨਹੀਂ ਲੱਗਦਾ ਹੈਗਾ। ਮੇਰਾ ਤਾਂ ਫੋਨ ਅੱਗੇ ਬੰਦ ਵੀ ਹੋ ਗਿਆ, ਅੰਦਰ ਰੋਟੀ ਖਾਣ ਗਿਆ ਚਾਰਜ ਲਾਇਆ, ਕਿਉਂਕਿ ਮੇਰਾ ਧਿਆਨ ਹੀ ਇੱਧਰ ਸੀ ਕੰਮ ਧੰਦੇ 'ਚ, ਬੰਦੇ ਆਉਣੇ ਸੀਗੇ, ਝੋਨਾ ਲਵਾਉਣਾ ਸੀਗਾ। ਪਰ ਗੱਲ ਇਹ ਆ ਵੀ ਬੰਦੇ, ਮੈਂ ਤਾਂ ਕਹਿੰਦਾ ਵੀ ਇਹ ਸ਼ਰਮਨਾਕ ਗੱਲ ਆ ਵੀ ਜਿਹੜਾ ਇਸ ਪਾਸੇ ਬੰਦਾ ਫੜਨਾ, ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਕੀਤਾ ਹੀ ਕੱਖ ਨਹੀਂ, ਜਦੋਂ ਕਰਨਾ ਹੀ ਕੁਛ ਨਹੀਂ, ਪਰਿਵਾਰ ਕਾਲ ਦੇਊਗਾ, ਜੇ ਉਹਨਾਂ ਦਾ ਕੋਈ ਧਰਨੇ ਦਾ ਪ੍ਰੋਗਰਾਮ ਹੋਊਗਾ ਤੇ ਤੁਸੀਂ ਉੱਥੇ ਪੁਲਿਸ ਲਾਓ, ਗਰਦ ਲਾਓ, ਨਾ ਲੱਗਣ ਦਿਓ ਧਰਨਾ, ਕੋਈ ਵੱਡੀ ਗੱਲ ਥੋੜ੍ਹਾ।
ਹੂੰ। ਹੂੰ। ਵੱਖਰੀ ਗੱਲ ਹੈ।
ਹਾਂ, ਉਹ ਵੱਖਰੀ ਗੱਲ ਹੈ, ਇਹ ਚੱਲਦਾ ਹੀ ਆ ਸਿਸਟਮ। ਜੇ ਕੋਈ ਤੁਹਾਨੂੰ ਲੱਗਦਾ ਕੋਈ ਧਰਨਾ ਨਾ ਲਾ ਲੇ, ਕੋਈ ਮਤਲਬ ਕਾਲ ਨਾ ਦੇ ਦੇ, ਜੇ ਤੁਸੀਂ ਕਹੋ ਵੀ ਇੱਦਾਂ ਘਰਾਂ 'ਚ ਨੱਪ ਕੇ ਤੇ ਤੁਸੀਂ ਇੱਦਾਂ ਕਰੋਗੇ, ਇਹ ਇਹਦਾ ਮੈਸੇਜ ਥੋੜ੍ਹਾ ਗਲਤ ਜਾਂਦਾ। ਫਿਰ ਲੋਕ ਉੱਠਦੇ ਆ, ਲੋਕ ਉੱਠਦੇ ਜਦੋਂ ਉਹ ਫਿਰ ਇੱਕ ਲਹਿਰ ਬਣਦੀ ਆ, ਲਹਿਰ ਦੇ ਵਿੱਚੋਂ ਖਤਰਨਾਕ ਕੰਮ ਹੁੰਦਾ, ਕਿਉਂਕਿ ਆਪਣੇ ਏਰੀਏ 'ਚ ਅਜੇ ਉਵੇਂ ਲੋਕੀ ਐਕਟਿਵ ਨਹੀਂ ਆ। ਫਿਰ ਇਹੋ ਜਿਹਾ ਕੰਮ ਕਿਤੇ ਬਠਿੰਡੇ ਵਾਲੀ ਏਰੀਏ 'ਚ ਜਾਂ ਮਾਨਸੇ ਵਾਲੇ ਏਰੀਏ 'ਚ ਹੋਇਆ ਹੁੰਦਾ ਤੇ ਹੁਣ ਤਾਂ ਗਾਹ ਪਾਇਆ ਹੁੰਦਾ ਲੋਕਾਂ ਨੇ, ਉਹਨਾਂ ਦੇ ਘਰਾਂ 'ਚ ਆ ਜਾਂਦੇ।
ਬਿਲਕੁਲ ਬਿਲ- ਬਿਲਕੁਲ।
ਪਰ ਐਂ ਹੀ ਆ ਵੀ ਉੱਥੇ ਵੀ ਮਾਹੌਲ ਇਹਨਾਂ ਨੇ ਐਂ ਹੀ ਖੜੇ ਕੀਤੇ ਨੇ। ਆਪਾਂ ਤਾਂ ਇਹੀ ਕਵਾਂਗੇ ਇਹਨਾਂ ਨੂੰ ਵੀ ਤੁਸੀਂ ਆਪਦਾ ਥੋੜ੍ਹਾ ਬਹੁਤਾ ਗੁਰੇਜ਼ ਕਰਿਆ ਕਰੋ, ਐਵੇਂ ਕਿਸੇ ਦੀ ਚੁੱਕ ਚਾ ਕੇ। ਵੱਡੇ ਅਫਸਰਾਂ ਨੂੰ ਵੀ ਚਾਹੀਦਾ ਕਿ ਜਿਹੜੇ ਛੋਟੇ ਅਫਸਰ ਆ ਉਹਨਾਂ ਦੀਆਂ ਗੱਲਾਂ ਤੇ ਪੂਰਾ ਆਪਦਾ ਵੈਰੀਫਾਈ ਦੋ ਚਾਰ ਪਾਸੇ ਕਰਿਆ ਕਰੋ ਵੀ ਕੀ ਮਾਹੌਲ ਚੱਲ ਰਿਹਾ, ਇਕੱਲੇ ਇੱਕ ਦੀ ਗੱਲ ਸੁਣ ਕੇ ਨਹੀਂ ਵੀ ਉਹਨੇ ਜੋ ਕਹਿਤਾ ਤੇ ਤੁਹਾਡੇ ਲਈ ਉਹ ਸਹੀ ਕਹਿ।
ਕਹਿਣ ਦਾ ਮਤਲਬ ਵੀ ਸਾਨੂੰ ਆਪਦਾ ਕੰਮ ਕਰ ਲੈਣ ਦਿਓ ਮਸਾਂ ਤਾਂ।
ਮੈਂ ਪਤਾ ਇਹ ਗੱਲ ਕਹੀ ਹੈ ਵੀ ਜੇ ਕੰਮ ਕਾਰ ਚੰਗੇ ਨਹੀਂ ਲੱਗਦੇ ਤੇ ਗੋਲੀ ਮਾਰ ਦਿਓ, ਗੱਲ ਖਤਮ। ਅੱਗੇ ਕਿਹੜਾ ਪੰਜਾਬ 'ਚ ਮੁੰਡੇ ਨਹੀਂ ਮਰੇ ਜਾਂ ਮਰਨੇ ਨਹੀਂ ਗੇ ਜਾਂ ਮਾਰਨੇ ਨਹੀਂ ਕਿਸੇ ਨੇ।
ਹੂੰ।
ਕੋਈ ਇੱਕ ਅਫਸਰ ਚੰਗਾ ਆਉਂਦਾ, ਇੱਕ ਮਾੜਾ ਆਉਂਦਾ। ਰਾਤ ਕਹਿੰਦੇ ਐਸ ਐਚ ਓ ਬਦਲਿਆ ਤੇ ਉਹਨੇ ਆਉਂਦਾ ਹੀ ਕਹਿਤਾ ਵੀ ਬੰਦੇ ਫੜ ਕੇ ਲਿਆਓ।
ਵੀ ਇਹ ਤਾਂ ਨਹੀਂ ਇਹ ਮੈਂ ਤਾਂ ਉਹੀ ਗੱਲ ਕਰਦਾ ਵੀ ਫਿਰ ਤੇ ਇਹਦਾ ਮਤਲਬ ਕਿ ਇੱਕ ਬੰਦੇ ਨੇ ਕਹਿਤਾ ਨਾ ਵੀ ਆਹ ਬੰਦੇ ਖਰਾਬ ਕਰਦੇ ਆ ਜਾਂ ਕੁਝ ਕਰਦੇ ਆ, ਇਹਨਾਂ ਬੰਦਿਆਂ ਨੂੰ ਸਾਂਭ ਲਓ ਤਾਂ ਸਾਰਾ ਕੁਝ ਸਾਂਭ ਜਾਣਾ।
ਅੱਛਾ, ਕੋਈ ਵੈਰੀਫਾਈ ਨਹੀਂ ਕੀਤਾ ਵੀ ਕੋਈ? ਤੇ ਫੋਨ ਤੇ ਤੁਹਾਡੇ ਨਾਲ ਪਹਿਲਾਂ ਗੱਲ ਨਹੀਂ ਕੀਤੀ ਉਹਨਾਂ ਨੇ ਵੀ ਇਸ ਤਰੀਕੇ ਨਾਲ ਅਸੀਂ ਤੁਸੀਂ ਪਹਿਲਾਂ ਕੋਈ ਨਹੀਂ ਆਇਆ, ਸਿੱਧਾ ਘਰੇ ਆ ਗਏ?
ਮੈਨੂੰ ਕੋਈ ਕਾਲ ਨਹੀਂ ਆਈ, ਕੋਈ ਕੁਝ ਨਹੀਂ ਆਇਆ, ਮੈਨੂੰ ਕੁਛ ਨਹੀਂ, ਕੋਈ ਕਾਲ ਨਹੀਂ, ਕੋਈ ਕੁਛ ਨਹੀਂ, ਕਿਸੇ ਨੇ ਇਹ ਗੱਲ ਨਹੀਂ ਕਹੀ ਭਾਈ ਵੀ ਤੁਸੀਂ ਖਿਆਲ ਰੱਖੋ, ਤੁਹਾਨੂੰ ਨਹੀਂ ਇਹਦੇ 'ਚ ਪੱਤਰਕਾਰੀ ਤੂੰ ਨਾ ਕਰ। ਮੈਨੂੰ ਇੱਕ ਵੀ ਕਾਲ ਨਹੀਂ ਆਈ ਵੀ ਇਹਦੇ ਤੂੰ ਪੱਤਰਕਾਰੀ ਨਹੀਂ ਕਰਨੀ ਜਾਂ ਤੂੰ ਇੱਕ ਪੱਖ ਕਿਉਂ ਵਿਖਾਇਆ, ਦੂਜਾ ਕਿਉਂ ਨਹੀਂ ਵਿਖਾਇਆ। ਇੱਕ ਪੱਖ ਤਾਂ ਵਿਖਾਇਆ ਕਿਉਂਕਿ ਬੰਦੇ ਨੇ ਗਲਤ ਕੀਤਾ।
ਹੂੰ।
ਜੇ ਅਫਸਰ ਇਹ ਗੱਲ ਕਹਿ ਦੇਣ ਵੀ ਉਹਨੇ ਠੀਕ ਕੀਤਾ, ਉਹਨੂੰ ਇਹ ਕੰਮ ਕਰਨਾ ਚਾਹੀਦਾ ਸੀ, ਇੱਦਾਂ ਮੁੰਡਾ ਕੁੱਟਣਾ ਚਾਹੀਦਾ। ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਗਾਂਹ ਤੋਂ ਨੱਥ ਪਾ ਲਓ ਕਿ ਇੱਦਾਂ ਦਾ ਮਾਹੌਲ ਨਾ ਬਣੇ। ਮੁਕਤਸਰ ਬੜਾ ਸਾਫ਼ ਤੇ ਸੁਥਰਾ, ਕਿਉਂਕਿ ਇਹ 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 ਬੰਦਿਆਂ ਦੀਆਂ ਕਰਤੂਤਾਂ ਕਰਕੇ ਹੀ ਫਿਰ ਜਦੋਂ ਸਾਡੇ ਵਰਗਿਆਂ ਨੂੰ ਚੁੱਪ ਕਰਾ ਲਓਗੇ, ਹੋ ਜਾਣਗੇ, ਕੋਈ ਹੋਰ ਉੱਠ ਪਊਗਾ, ਕੋਈ ਹੋਰ ਬੋਲੂਗਾ।
ਠੀਕ ਹੈ ਜੀ। ਤਾਂ ਹੂੰ
ਇਹ ਤਾਂ ਹੈ ਨਹੀਂ ਕਿ ਇੱਥੇ ਕੋਈ ਦੋ ਤਿੰਨ ਲੱਖ ਆਬਾਦੀ ਦੀ ਸ਼ਹਿਰ ਆ, ਮਤਲਬ ਕੋਈ ਨਾ ਕੋਈ ਤਾਂ ਉੱਠਿਆ ਹੀ ਰਹੂਗਾ। ਇਹ ਇਹ ਇਹਦੇ 'ਚ ਕਿਹੜਾ ਕੋਈ ਉੱਦਣ ਸ਼ਮੂਲੀਅਤ ਕਰਨ ਵਾਲੇ, ਕਿਹੜਾ ਕੋਈ ਉੱਥੇ ਸਾਰੇ ਪੰਜਾਬੀ ਸਿੱਖ ਸੀਗੇ, ਪੰਜਾਬੀ ਹਿੰਦੂ ਵੀ ਵਿੱਚ ਹੀ ਸੀਗੇ। ਹਰੇਕ ਨੇ ਦੁੱਖ ਪ੍ਰਗਟ ਕੀਤਾ ਕਿ ਬਸ ਬਿਲਕੁਲ ਗਲਤ ਕੁੱਟਿਆ, ਕਹਿੰਦੇ ਬੰਦਾ ਗਲਤ ਕੁੱਟਿਆ। ਪਰ ਦੋ ਚਾਰਾਂ ਨੂੰ, ਹਾਂ ਸਾਰਿਆਂ ਨੂੰ ਜਨਤਕ ਹੀ ਹੋਈ ਆ ਇਹ ਤਾਂ।
ਉਹ ਉਹ ਤਾਂ ਵੀਡੀਓ ਸਾਹਮਣੇ ਆ ਗਈ ਸਾਰਾ ਕੁਝ।
ਜਦੋਂ ਮੁੱਖ ਮੰਤਰੀ ਤੱਕ ਵੇਖੀ ਹੋਊਗੀ ਤਾਂ ਉਹਨੇ ਵੀ ਕਿਹਾ ਹੋਣਾ ਵੀ ਬਿਲਕੁਲ ਗਲਤ ਕੁੱਟਿਆ ਜਾ ਰਿਹਾ ਬੰਦਾ, ਵੀ ਕਿਸੇ ਨੂੰ ਗੱਡੀ 'ਚੋਂ ਲਾਹ ਕੇ ਕੁੱਟਣਾ, ਉਹਦੀ ਬੇਇੱਜ਼ਤੀ ਕਰਨੀ, ਲੀੜੇ ਤਨ ਤੋਂ ਲਾਹ ਦੇਣੇ, ਕਿੱਡੀ ਬੇਇੱਜ਼ਤੀ ਵਾਲੀ ਗੱਲ ਹੈ ਜੀ। ਉਸ ਚੀਜ਼ ਤੇ ਆਪਾਂ ਤਾਂ ਇਹ ਕਵਾਂਗੇ ਕਿ ਤੁਸੀਂ ਉੱਧਰ ਧਿਆਨ ਦਿਓ, ਤੁਸੀਂ ਬੰਦਾ ਫੜ ਲਓ, ਅਸੀਂ ਆਪਦੇ ਘਰਾਂ 'ਚ ਹਾਂ। ਜੇ ਨਾ ਫੜੋਗੇ ਫਿਰ ਹੋਰ ਸਕਦਾ ਕੋਈ ਪ੍ਰੋਗਰਾਮ ਆਵੇ, ਫਿਰ ਪਤਾ ਨਹੀਂ ਕੀ ਕੀ ਤੇ ਕੀ ਸਿਸਟਮ ਆਪਾਂ ਨੂੰ ਨਹੀਂ ਪਤਾ, ਉਸ ਬਾਰੇ ਖੁਦ ਨੂੰ ਨਹੀਂ ਪਤਾ ਹੁੰਦਾ ਕਈ ਵਾਰ ਬੰਦੇ ਨੂੰ ਵੀ ਕੀ ਕਾਲ ਆਊਗੀ, ਕੀ ਕਵਰੇਜ ਕਰਨ ਅਸੀਂ ਜਾਵਾਂਗੇ ਕਿ ਨਾ ਜਾਵਾਂਗੇ। ਕੀ ਪਤਾ ਹੋ ਸਕਦਾ ਅੱਜ ਮੈਂ ਇਕੱਲਾ ਕਵਰੇਜ ਕਰ ਰਿਹਾ, ਰਣਜੀਤ ਸਿੰਘ ਤੁਸੀਂ ਆਏ ਹੋ, ਜਾਂ ਕੱਲ੍ਹ ਨੂੰ ਕੋਈ ਹੋਰ ਪੱਤਰਕਾਰ ਪੰਜਾਬ ਦੇ ਉੱਠ ਕੇ ਸਾਰੇ, ਕਿਉਂਕਿ ਮੁੱਦਾ ਚਾਹੀਦਾ ਹੁੰਦਾ ਇਹ ਸਿਸਟਮ। ਮੁੱਦਾ ਨਹੀਂ ਮੈਂ ਕਹੂੰਗਾ ਵੀ ਉਹਨਾਂ ਨੂੰ ਖਬਰ ਇੱਕ ਵਧੀਆ ਚਾਹੀਦੀ ਹੁੰਦੀ ਹੈ ਜਿਹਦੇ ਦੇ ਵਿੱਚ ਉਹਨਾਂ ਨੂੰ ਲੱਗਦਾ।
ਆ ਵੀ ਇੱਕ ਗੱਲ ਆ ਨਾ, ਜਦੋਂ ਪੱਤਰਕਾਰ ਜਦੋਂ ਕਿਸੇ ਨਾਲ ਧੱਕਾ ਹੁੰਦਾ ਆਵਾਜ਼ ਤਾਂ ਉਠਾਉਣਗੇ।
ਹਾਂ ਫਿਰ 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 ਉਹ ਗੱਲ ਇਹ ਹੈ ਵੀ ਜਦੋਂ ਸਪਰਿੰਗ ਨੂੰ ਦਬਾਇਆ ਜਾਂਦਾ ਉਹਦੀ ਤੜ ਵੱਧਦੀ ਹੈ, ਫਿਰ ਉਹ ਸਾਰੀ ਕਮਿਊਨਿਟੀ ਇਕੱਠੇ ਹੁੰਦੇ, ਕਮਿਊਨਿਟੀ ਸਾਰੀ ਜਿਹੜੀ ਪੱਤਰਕਾਰਾਂ ਦੀ ਆ, ਉਮੀਦ ਹੈ ਵੀ ਉਹ ਸਾਥ ਦੇਣਗੇ ਇਸ ਚੀਜ਼ 'ਚ, ਦੇਣਾ ਵੀ ਚਾਹੀਦਾ। ਕਾਰਨ ਇਹ ਕਿ ਜਦੋਂ ਆਪਾਂ ਉਹਨਾਂ ਨਾਲ ਕਿਸੇ ਧੱਕਾ ਹੁੰਦਾ ਆਪਾਂ ਵੀ ਜਾ ਕੇ ਖੜ੍ਹਦੇ, ਕਿਸੇ ਨਾਲ ਵੀ ਕਿਸੇ ਤੇ ਵੀ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਧੱਕਾਸ਼ਾਹੀ ਕੀਤੀ ਉਹਦੇ ਤਹਿਤ ਆਪਾਂ ਕੰਮ ਕਰਦੇ। ਤੇ ਆਪਾਂ ਉਮੀਦ ਕਰਦੇ ਹਾਂ ਕਿ ਦੂਜੇ ਪੱਤਰਕਾਰ ਸਾਥ ਦੇਣ ਇਸ ਚੀਜ਼ 'ਚ, ਕਿਉਂਕਿ ਇਸ ਤਰ੍ਹਾਂ ਪੱਤਰਕਾਰੀ ਨੂੰ ਦਬਾਇਆ ਨਹੀਂ ਜਾ ਸਕਦਾ। ਅਸੀਂ ਆਪਦਾ ਸੋਹਣਾ ਧੰਦਾ ਕਰਦੇ ਹਾਂ, ਸਾਫ਼ ਸੁਥਰਾ।
ਇੱਕ ਤੁਸੀਂ ਵੀਡੀਓ ਹੀ ਪਾਈ ਹੈ, ਨਿੱਕੀ ਜਿਹੀ ਵੀਡੀਓ ਪਾਈ, ਆਵਾਜ਼ ਨਹੀਂ ਆ ਰਹੀ ਹੈ ਨਾ ਉਹਦੇ 'ਚ, ਤੇ ਉਹਦੇ 'ਚ ਤੁਸੀਂ ਉੱਤੇ ਲਿਖਿਆ ਵੀ ਗੋਲੀ ਮਾਰਦੇ ਚੰਗੇ ਨਹੀਂ ਲੱਗਦੇ।
ਹਾਂ ਹਾਂ ਹਾਂ
ਇਸ ਤਰ੍ਹਾਂ ਗੋਲੀਆਂ ਦਾ ਕਹਿਣਾ ਵੀ।
ਹਾਂ ਨਹੀਂ ਫਿਰ ਇਹ ਇਹ ਦੁੱਖ ਦੁੱਖ ਲੱਗਦਾ ਜੀ, ਦੁੱਖ ਲੱਗਦਾ ਜਦੋਂ ਆਪਾਂ ਉਹਦੇ ਕੰਮ ਧੰਦੇ ਕਰ ਰਹੇ ਹਾਂ, ਮੈਂ ਉਹਦੀ ਕਿਰਤ ਕਰ ਰਿਹਾ, ਜੇ ਕਿਰਤ ਚੰਗੀ ਨਹੀਂ ਲੱਗਦੀ ਤੇ ਗੋਲੀ ਮਾਰ ਦਿਓ। ਫਿਰ ਗੱਲ ਤਾਂ ਹਾਈ ਆ ਫਿਰ। ਤੁਸੀਂ ਤੁਸੀਂ ਖੁਦ ਚਾਹੁੰਦੇ ਹੋ ਕਿ ਕਿਸੇ ਹੋਰ ਰਾਹ ਨੂੰ ਜਾਣ ਜਾਂ ਹੋਰ ਸਟੈਪ ਚੁਣਨ। ਅਸੀਂ ਆਪਦਾ ਕੰਮ ਧੰਦਾ ਕਰਦੇ ਹਾਂ, ਤਿੰਨ ਤਿੰਨ ਚਾਰ ਚਾਰ ਕਿਰਤਾਂ ਕਰਦੇ ਹਾਂ, ਕੋਈ ਇਹ ਨਹੀਂ ਕਿ ਅਸੀਂ ਇੱਕ ਇੱਕ ਕਿਰਤ ਤੇ ਬੈਠੇ ਹੋਏ ਹਾਂ। ਆਪਦੀ ਲੈਬੋਰਟਰੀ ਵੀ ਚਲਾਉਣੇ ਆ, ਆਪਦੀ ਪੱਤਰਕਾਰੀ ਵੀ ਕਰਦੇ ਹਾਂ, ਜਿੰਨੇ ਉੱਧਰੋਂ ਆਪਦਾ ਸਿਸਟਮ ਚੱਲਦਾ, ਜਿੰਨਾ ਕੁ ਆਪਦਾ ਖੇਤੀ ਕਰੀਦਾ, ਆਪਦੀ ਖੇਤੀ ਵੀ ਆਪਦੇ ਹੱਥੀਂ ਕਰਦੇ ਹਾਂ। ਉਹ ਮੇਰੀ ਕਹੀ ਪਈ ਆ ਤਾਂ ਸਾਰਾ ਕੁਛ ਐਂ ਮੈਂ ਵੱਟਾਂ ਚੋਪੜਦੀਆਂ, ਮਤਲਬ ਕਿ ਮੇਰੀ ਤਾਂ ਕੁਦਰਤੀ ਆ ਇੱਕ ਦਿਨ ਦਾ ਰੂਟੀਨ ਦਾ ਕੰਮ ਮੇਰਾ ਖੇਤ ਦਾ ਹੈਗਾ ਸੀ, ਜਿੰਨੀ ਕੁ ਵਾਹੀ ਉਸ ਦੇ ਮੁਤਾਬਕ ਮੇਰਾ ਅੱਜ ਦਾ ਅੱਜ ਦਾ ਜੇ ਸਾਰੀ ਦਿਹਾੜੀ ਮੈਂ ਖੇਤ ਰਵਾਂ ਤੇ ਨੰਗੇ ਧੜੇ ਤੇ ਮੇਰਾ ਸਾਰੀ ਦਿਹਾੜੀ ਮੇਰਾ ਕੰਮ ਨਹੀਂ ਮੁੱਕਦਾ ਗਾ। ਹੋ ਸਕਦਾ ਮੈਨੂੰ ਦਿਨ ਦਿਨ ਰਾਤ ਵਿੱਚ ਕਰਕੇ ਉਹਦਾ ਕੰਮ ਕਰਕੇ ਫਿਰ ਕੱਲ੍ਹ ਨੂੰ ਕੰਮ ਤੇ ਜਾਣਾ ਪੈਣਾ। ਮੈਂ ਤਾਂ ਕਹਿੰਦਾ ਵੀ ਉਹ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ ਇਸ ਚੀਜ਼ 'ਤੇ।
ਠੀਕ ਹੈ ਬਾਈ।